ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਭੋਲੇ ਬਾਬਾ ਉਰਫ ਸੂਰਜਪਾਲ ਕਿਸੇ ਸੈਲੀਬ੍ਰਿਟੀ ਤੋਂ ਘੱਟ ਨਹੀਂ ਹੈ। ਆਲੀਸ਼ਾਨ ਆਸ਼ਰਮ, ਸ਼ਾਨੋ ਸ਼ੌਕਤ, ਲਗਜ਼ਰੀ ਗੱਡੀਆਂ, ਇਹ ਹੈ ਉਸ ਦੀ ਜ਼ਿੰਦਗੀ ਦੀ ਚਮਕ ਦਮਕ। ਬਾਬੇ ਦੇ Facebook ਪੇਜ, YouTube channel ਤੇ ਲੱਖਾਂ ਵਿਊਜ਼ ਆਉਂਦੇ ਨੇ ਤੇ ਜ਼ਮੀਨੀ ਪੱਧਰ ਦੀ ਗੱਲ ਕਰੀਏ ਤਾਂ ਬਾਬੇ ਦੇ ਸਮਾਗਮਾਂ 'ਚ ਲੱਖਾਂ ਦੀ ਗਿਣਤੀ 'ਚ ਇਕੱਠ ਹੋ ਜਾਂਦਾ ਹੈ। ਪਰ ਸਵਾਲ ਕਿ ਆਖਰ ਇੱਕ ਪੁਲਿਸ ਮੁਲਾਜ਼ਮ ਤੋਂ ਸੂਰਜਪਾਲ ਬਾਬਾ ਕਿਵੇਂ ਬਣ ਗਿਆ? ਆਓ ਜਾਣਦੇ ਹਾਂ ਭੋਲੇ ਬਾਬਾ ਦੇ INSIDE STORY. ਸੌ ਕਰੋੜ ਤੋਂ ਜ਼ਿਆਦਾ ਆਸ਼ਰਮ ਤੇ ਜ਼ਮੀਨ, ਲਗਜ਼ਰੀ ਆਸ਼ਰਮ ਤੇ ਅੱਸੀ ਤੋਂ ਵੱਧ ਸੇਵਾਦਾਰ, ਇਹ ਸ਼ਾਨੋ ਸ਼ੌਕਤ ਹੈ ਭੋਲੇ ਬਾਬਾ ਦੀ। ਉਹੀ ਭੋਲੇ ਬਾਬਾ ਜਿਸ ਦੀ ਸਤਸੰਗ ਦੇ ਵਿੱਚ ਭਗਦੜ ਮਚਣ ਦੇ ਨਾਲ ਇੱਕ ਸੌ ਤੇਈ ਲੋਕਾਂ ਦੀ ਮੌਤ ਹੋ ਗਈ, ਪਰ ਐਫ ਆਈ ਆਰ ਦੇ ਵਿੱਚ ਬਾਬੇ ਦਾ ਨਾਂ ਤੱਕ ਦਰਜ ਨਹੀਂ ਹੈ। ਘਟਨਾ ਤੋਂ ਬਾਅਦ ਹੀ ਭੋਲੇ ਬਾਬਾ ਉਰਫ ਸੂਰਜਪਾਲ ਗਾਇਬ ਹੈ। ਮੈਨਪੁਰੀ ਦੇ ਵਿੱਚ ਉਸ ਦੇ ਆਸ਼ਰਮ ਦੇ ਬਾਹਰ ਪੰਜਾਹ ਤੋਂ ਵੱਧ ਪੁਲਿਸ ਕਰਮੀ ਤੈਨਾਤ ਨੇ। ਮੀਡੀਆ ਦੇ ਵੱਲੋਂ ਬਾਬਾ ਦੇ ਸਾਮਰਾਜ ਦੀ ਚੰਗੀ ਤਰ੍ਹਾਂ ਪੜਤਾਲ ਕੀਤੀ ਗਈ, ਜਿਸ ਦੇ ਵਿੱਚ ਉਸ ਦੇ ਸਿਸਟਮ ਨੂੰ ਸਮਝਿਆ ਗਿਆ, ਸਤਸੰਗ ਕਰਵਾਉਣ ਦੇ ਨਿਯਮ ਅਤੇ ਕਾਨੂੰਨ ਜਾਣੇ ਗਏ, ਦਾਨ ਦੇਣ ਦੇ ਤਰੀਕੇ ਨੂੰ ਦੇਖਿਆ ਗਿਆ, ਉਹਨਾਂ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਗਈ ਜੋ ਬਾਬੇ ਦੇ ਪ੍ਰੋਗਰਾਮ ਤੈਅ ਕਰਦੇ ਨੇ। ਆਓ ਇਸ ਨੂੰ ਡਿਟੇਲ ਦੇ ਵਿੱਚ ਸਮਝਦੇ ਹਾਂ। ਜਦੋਂ ਆਸ਼ਰਮ ਤੋਂ ਬਾਬੇ ਦਾ ਕਾਫਲਾ ਨਿਕਲਦਾ ਹੈ ਤਾਂ ਉਸ ਦੀ ਗੱਡੀ ਪਿੱਛੇ ਸੈਂਕੜੇ ਸੇਵਾਦਾਰਾਂ ਦੀ ਫੌਜ ਭੱਜਦੀ ਹੈ। ਇਹ ਸਾਰੇ ਉਸ ਦੀ ਸੁਰੱਖਿਆ 'ਚ ਤੈਨਾਤ ਰਹਿੰਦੇ ਨੇ। ਬਾਬਾ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਨਹੀਂ ਕਰਦਾ। ਉਹ ਜਿੱਥੇ ਵੀ ਜਾਂਦਾ ਹੈ, ਉਸ ਦੇ ਨਿੱਜੀ ਸੇਵਾਦਾਰ ਅਤੇ ਉਸ ਦੀ ਖੁਦ ਦੀ ਆਰਮੀ ਨਾਲ ਰਹਿੰਦੀ ਹੈ। ਬਾਬੇ ਦੀ ਫੌਜ ਦੇ ਵਿੱਚ ਸ਼ਾਮਲ ਸੇਵਾਦਾਰ ਗੁਲਾਬੀ ਰੰਗ ਦੀ ਵਰਦੀ ਪਾਉਂਦੇ ਨੇ। ਇਸ ਫੌਜ ਦੇ ਵਿੱਚ ਭਰਤੀ ਲਈ ਖਾਸ ਨਿਯਮ ਨੇ। ਬਾਬਾ ਮੈਨਪੁਰੀ ਦੇ ਆਲੀਸ਼ਾਨ ਆਸ਼ਰਮ ਦੇ ਵਿੱਚ ਰਹਿੰਦਾ ਹੈ। ਇੱਥੇ ਛੇ ਵੱਡੇ ਕਮਰੇ ਬਾਬੇ ਤੇ ਉਸਦੀ ਪਤਨੀ ਲਈ ਰਿਜ਼ਰਵ ਨੇ। ਬਿਨਾਂ ਆਗਿਆ ਦੇ ਇੱਥੇ ਕੋਈ ਨਹੀਂ ਜਾ ਸਕਦਾ। ਅੱਸੀ ਸੇਵਾਦਾਰ ਤੈਨਾਤ ਰਹਿੰਦੇ ਨੇ। ਬਾਬੇ ਦਾ ਇਹ ਆਸ਼ਰਮ ਕਰੀਬ ਇੱਕੀ ਬਿੱਘਿਆਂ ਦੇ ਵਿੱਚ ਫੈਲਿਆ ਹੋਇਆ ਹੈ। ਬਾਬੇ ਨੂੰ ਨਜ਼ਦੀਕ ਤੋਂ ਜਾਣਨ ਵਾਲਿਆਂ ਨੇ ਇਹ ਦੱਸਿਆ ਕਿ ਬਾਬੇ ਕੋਲ ਸੌ ਕਰੋੜ ਤੋਂ ਜ਼ਿਆਦਾ ਆਸ਼ਰਮ ਅਤੇ ਜ਼ਮੀਨ ਹੈ। ਸਾਰੇ ਆਸ਼ਰਮ ਟਰਸਟ ਦੇ ਨਾਂ ਤੇ ਨੇ। ਭੋਲੇ ਬਾਬਾ ਦੇ ਕਾਫਲੇ 'ਚ ਹਰ ਸਮੇਂ ਪੱਚੀ ਤੋਂ ਤੀਹ ਲਗਜ਼ਰੀ ਕਾਰਾਂ ਰਹਿੰਦੀਆਂ ਨੇ ਤੇ ਬਾਬਾ ਖੁਦ ਫੋਰਚੂਨਰ ਕਾਰ ਦੇ ਵਿੱਚ ਚੱਲਦਾ ਹੈ। ਹਾਥਰਸ ਦੇ ਵਿੱਚ ਸਤਸੰਗ ਕਰਨ ਦੇ ਲਈ ਵੀ ਬਾਬਾ ਆਪਣੀਆਂ ਪੰਦਰਾਂ ਲਗਜ਼ਰੀ ਗੱਡੀਆਂ ਦੇ ਕਾਫਲੇ ਦੇ ਨਾਲ ਪੁੱਜਾ ਸੀ। ਆਓ ਹੁਣ ਜਾਣਦੇ ਹਾਂ ਬਾਬੇ ਦੀ ਜ਼ਿੰਦਗੀ ਦੇ ਬਾਰੇ। ਭੋਲੇ ਬਾਬਾ ਉਰਫ ਸੂਰਜਪਾਲ ਏਟਾ ਜ਼ਿਲ੍ਹੇ ਦੇ ਬਹਾਦਰ ਨਗਰੀ ਪਿੰਡ ਦਾ ਰਹਿਣ ਵਾਲਾ ਹੈ। ਉਸ ਦੀ ਸ਼ੁਰੂਆਤੀ ਪੜ੍ਹਾਈ ਜ਼ਿਲ੍ਹੇ ਦੇ ਵਿੱਚ ਹੋਈ ਹੈ। ਉਹ ਕਾਸ਼ੀਰਾਮ ਨਗਰ ਚ ਪਟਿਆਲੀ ਪਿੰਡ ਦਾ ਰਹਿਣ ਵਾਲਾ ਹੈ। ਬਚਪਨ 'ਚ ਪਿਤਾ ਨਾਲ ਖੇਤੀ ਕਿਸਾਨੀ ਕਰਦਾ ਸੀ। ਜਵਾਨ ਹੋਇਆ ਤਾਂ ਪੁਲਿਸ ਦੇ ਵਿੱਚ ਭਰਤੀ ਹੋਇਆ। ਉਸ ਦੀ ਪੋਸਟਿੰਗ ਯੂਪੀ ਦੇ ਬਾਰਾਂ ਥਾਣਿਆਂ ਤੋਂ ਇਲਾਵਾ ਇੰਟੈਲੀਜੈਂਸ ਯੂਨਿਟ ਦੇ ਵਿੱਚ ਵੀ ਰਹੀ ਹੈ। ਭੋਲੇ ਬਾਬਾ ਆਪਣੇ ਸਮਾਗਮ ਦੇ ਵਿੱਚ ਦਾਅਵਾ ਕਰਦਾ ਹੈ ਕਿ ਅਠਾਰਾਂ ਸਾਲ ਦੀ ਨੌਕਰੀ ਮਗਰੋਂ ਨੱਬੇ ਦੇ ਦਹਾਕੇ 'ਚ ਉਸਨੇ ਵੀ ਆਰ ਐਸ ਲੈ ਲਿਆ। ਹਾਲਾਂਕਿ ਸੱਚ ਇਹ ਇਸ ਤੋਂ ਬਿਲਕੁਲ ਉਲਟ ਹੈ।
ਮੀਡੀਆ ਰਿਪੋਰਟਾਂ ਦੇ ਅਨੁਸਾਰ ਯੂਪੀ ਪੁਲਿਸ ਦੇ ਵਿੱਚ ਹੈੱਡ ਕਾਂਸਟੇਬਲ ਦੀ ਨੌਕਰੀ ਦੌਰਾਨ ਅਠਾਈ ਸਾਲ ਪਹਿਲਾਂ ਬਾਬਾ ਇਟਾਵਾ ਦੇ ਵਿੱਚ ਵੀ ਪੋਸਟਡ ਰਿਹਾ। ਨੌਕਰੀ ਦੌਰਾਨ ਯੌਨ ਸ਼ੋਸ਼ਣ ਦਾ ਮੁਕੱਦਮਾ ਲਿਖੇ ਜਾਣ ਮਗਰੋਂ ਉਸ ਨੂੰ ਪੁਲਿਸ ਵਿਭਾਗ ਨੇ ਬਰਖਾਸਤ ਕਰ ਦਿੱਤਾ ਸੀ। ਜੇਲ੍ਹ ਤੋਂ ਛੁੱਟਣ ਤੋਂ ਬਾਅਦ ਉਸਨੇ ਆਪਣਾ ਨਾਂ ਤੇ ਪਹਿਚਾਨ ਬਦਲ ਲਈ ਅਤੇ ਬਾਬਾ ਬਣ ਗਿਆ। ਉਸ ਦੀ ਪਤਨੀ ਵੀ ਸਮਾਗਮ ਦੇ ਵਿੱਚ ਉਸ ਦੇ ਨਾਲ ਰਹਿੰਦੀ ਹੈ ਤੇ ਉਹ ਕਿਸੇ ਹੋਰ ਬਾਬੇ ਦੀ ਤਰ੍ਹਾਂ ਭਗਵਾਂ ਪੋਸ਼ਾਕ ਨਹੀਂ ਪਾਉਂਦਾ। ਉਹ ਆਪਣੇ ਸਤਸੰਗ ਦੇ ਵਿੱਚ ਚਿੱਟਾ ਸੂਟ ਤੇ ਚਿੱਟੇ ਜੁੱਤਿਆਂ 'ਚ ਨਜ਼ਰ ਆਉਂਦਾ ਹੈ। ਕਈ ਵਾਰ ਕੁੜਤਾ ਪਜਾਮਾ ਤੇ ਸਿਰ ਤੇ ਚਿੱਟੀ ਟੋਪੀ ਵੀ ਪਾ ਕੇ ਰੱਖਦਾ ਹੈ। ਕਈ ਕੇਸ ਵੀ ਭੋਲੇ ਬਾਬਾ ਤੇ ਦਰਜ ਨੇ, ਜਿਸ ਦੇ ਵਿੱਚ ਪਹਿਲਾ ਕੇਸ ਦੋ ਹਜ਼ਾਰ ਦੇ ਵਿੱਚ ਹੋਇਆ ਸੀ, ਜਿਸ ਵਿੱਚ ਮਰੀ ਹੋਈ ਕੁੜੀ ਨੂੰ ਜਿਉਂਦਾ ਕਰਨ ਦਾ ਦਾਅਵਾ ਬਾਬੇ ਦੇ ਵੱਲੋਂ ਕੀਤਾ ਗਿਆ। ਭੋਲੇ ਬਾਬਾ ਆਪਣੇ ਸਮਾਗਮਾਂ 'ਚ ਦੱਸਦਾ ਹੈ ਕਿ ਉਸ ਨੂੰ ਨਹੀਂ ਪਤਾ ਕਿ ਸਰਕਾਰੀ ਨੌਕਰੀ ਤੋਂ ਅਧਿਆਤਮ ਵੱਲ ਕੌਣ ਖਿੱਚ ਕੇ ਲੈ ਕੇ ਆਇਆ। ਨੌਕਰੀ ਤੋਂ ਵੀਆਰਐਸ ਲੈਣ ਮਗਰੋਂ ਉਸ ਨੂੰ ਭਗਵਾਨ ਦੇ ਦਰਸ਼ਨ ਹੋਏ। ਫਿਰ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਸਰੀਰ ਦੇ ਵਿੱਚ ਪਰਮਾਤਮਾ ਦਾ ਅੰਸ਼ ਹੈ। ਇਸ ਤੋਂ ਬਾਅਦ ਉਸਨੇ ਆਪਣਾ ਜੀਵਨ ਮਨੁੱਖੀ ਕਲਿਆਣ ਦੇ ਵਿੱਚ ਲਗਾਉਣ ਦਾ ਫੈਸਲਾ ਕੀਤਾ। ਉਹ ਕਹਿੰਦਾ ਹੈ ਕਿ ਮੈਂ ਖੁਦ ਨਹੀਂ ਜਾਂਦਾ, ਬਲਕਿ ਲੋਕ ਮੇਰੇ ਕੋਲ ਆਉਂਦੇ ਨੇ। ਇਸ ਸਮੇਂ ਆਈਏਐਸ, ਆਈਪੀਐਸ ਉਸਦੇ ਚੇਲੇ ਨੇ। ਹੋਰ ਤਾਂ ਹੋਰ ਕਈ ਰਾਜਨੇਤਾ ਵੀ ਉਸਦੇ ਸਮਾਗਮਾਂ 'ਚ ਪਹੁੰਚਦੇ ਨੇ। ਇਸ ਤੋਂ ਇਲਾਵਾ ਲੱਖਾਂ ਉਸਦੇ ਭਗਤ ਨੇ ਅਤੇ ਕਿਤੇ ਵੀ ਉਸਦਾ ਸਮਾਗਮ ਹੁੰਦਾ ਹੈ ਤਾਂ ਲੱਖਾਂ ਦੀ ਭੀੜ ਉਮੜ ਜਾਂਦੀ ਹੈ। ਹਾਥਰਸ ਸਤਸੰਗ ਦੌਰਾਨ ਵਾਪਰੀ ਘਟਨਾ ਸਮੇਂ ਵੀ ਬਾਬੇ ਦੇ ਭਗਤ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਏ ਸਨ। ਸਤਸੰਗ ਦੀ ਸਮਾਪਤੀ ਤੋਂ ਬਾਅਦ ਜਦੋਂ ਬਾਬੇ ਦਾ ਕਾਫਲਾ ਨਿਕਲਿਆ ਤਾਂ ਭਗਤ ਉਸਦੇ ਪੈਰਾਂ ਦੀ ਮਿੱਟੀ ਚੁੱਕਣ ਦੇ ਲਈ ਭੱਜੇ। ਇਸ ਦੌਰਾਨ ਭਗਦੜ ਮੱਚੀ। ਉਸ ਦੇ ਥਾਂ ਤੇ ਦਲਦਲ ਵੀ ਸੀ। ਗਾਰਾ ਜ਼ਿਆਦਾ ਹੋਣ ਕਰਕੇ ਕਈ ਲੋਕ ਉੱਥੇ ਡਿੱਗੇ ਅਤੇ ਦੁਬਾਰਾ ਉੱਠ ਨਾ ਸਕੇ। ਮੈਡੀਕਲ ਰਿਪੋਰਟ ਦੇ ਵਿੱਚ ਵੀ ਇਹੀ ਖੁਲਾਸਾ ਹੋਇਆ ਹੈ ਕਿ ਜ਼ਿਆਦਾ ਲੋਕਾਂ ਦੀ ਮੌਤ ਦਮ ਘੁੱਟਣ ਦੇ ਨਾਲ ਹੋਈ ਹੈ। ਇਸ ਘਟਨਾ ਤੋਂ ਬਾਅਦ ਬਾਈ ਪ੍ਰਬੰਧਕਾਂ ਖਿਲਾਫ ਮਾਮਲਾ ਦਰਜ ਹੋਇਆ ਹੈ ਤੇ ਬਾਬਾ ਅਜੇ ਵੀ ਫਰਾਰ ਚੱਲ ਰਿਹਾ ਹੈ। ਬਾਬੇ ਦੇ ਭਗਤ ਤਿੰਨ ਜੁਲਾਈ ਤੋਂ ਬਾਅਦ ਬਾਬੇ ਦੇ ਬੰਦ ਪਏ ਘਰ ਮੱਥਾ ਟੇਕ ਕੇ ਮੁੜ ਜਾਂਦੇ ਨੇ। ਤਾਂ ਇਹ ਸੀ ਭੋਲੇ ਬਾਬਾ ਉਰਫ ਸੂਰਜਪਾਲ ਦੀ INSIDE STORY.